3 ਕਿਲੋ ਹੋ ਗਿਆ ਭਾਈ।
3 ਕਿਲੋ ਕਿੰਨੇ ਦਾ?
6600 ਰੁਪਏ।
ਇਹਨੂੰ ਟੰਗ ਦੇ ਉੱਥੇ ਈ।
ਕੀ ਆ?
ਇੰਨੇ ਪੈਸੇ ਨਹੀਂ ਹੈਗੇ ਵੀਰੇ, ਮੈਂ ਵੈਸੇ ਹੀ ਦੇਖਿਆ, ਮੈਂ ਕਿਹਾ ਕਿਲੋ ਕੁ ਹੋਏਗਾ।
ਤੇ ਤੂੰ ਐਡਾ ਕਾਹਦਾ ਲੱਗਾ ਸੀ, ਉਹ ਲਾਓ, ਉਹ ਲਾਓ। ਹੁਣ ਤੂੰ ਪਹਿਲਾਂ ਜੇਬ 'ਚ ਝਾਤੀ ਮਾਰ ਲਾ ਵੀ ਕਿੰਨੇ ਕੁ ਜੋਗਾ ਤੂੰ।
ਨਹੀਂ, ਇਹ ਵੇਚਦੇ ਹੋ ਜਾਂ ਵੈਸੇ ਹੀ ਡਿਸਪਲੇ ਚ ਲਾਇਆ?
ਵੇਚਦੇ ਹੀ ਆ, ਡਿਸਪਲੇ ਕਾਹਦਾ, ਕੋਈ ਮੋਟਰਸਾਈਕਲਾਂ ਪਾਈਆਂ ਅਸੀਂ?
ਤੇ ਇਹਦਾ ਸਿਰ ਸੁਰ ਕਿੱਥੇ ਹੈ?
ਗੱਲਾਂ ਕਰਨੀਆਂ ਉਹਦੇ ਨਾਲ।
ਉਹ ਨਹੀਂ ਭਾਜੀ, ਹੁੰਦਾ ਨਾ ਪੂਰਾ ਬੱਕਰਾ ਹੁੰਦਾ, ਜਦੋਂ ਤੁਸੀਂ ਕਰਦੇ ਹੋ, ਉਹਦੀਆਂ ਚੀਜ਼ਾਂ ਲਹਿਦਾ ਲਹਿਦਾ ਕਰਦੇ ਹੋ ਨਾ।
ਉਹ ਪੂਰਾ ਬੱਕਰਾ ਤੈਨੂੰ ਕੀ, ਤੂੰ ਦੜਾ ਕੇ ਵਿਖਾਈਏ ਤੈਨੂੰ ਪੂਰਾ ਬੱਕਰਾ? ਇਹੀ ਆ ਬੱਕਰਾ ਤੇ ਹਿੱਸੇ ਜਦੋਂ ਜ਼ਿਬਾ ਹੋ ਜਾਂਦਾ ਫਿਰ ਇੰਜ ਹੀ ਹੁੰਦਾ।
ਆਹ ਕੀ ਆ?
ਇਹ ਕਪੂਰੇ ਭਾਈ, ਗੁਰਦੇ ਕਪੂਰੇ ਨਹੀਂ?
ਗੁਰਦੇ ਆ?
ਹਾਂ।
ਇਹ ਚ ਪੱਥਰੀ ਤੇ ਨਹੀਂ ਹੈਗੀ?
ਅਲਟਰਾਸਾਊਂਡ ਕਰਾ ਲੈ ਪਹਿਲਾਂ ਇਹਦਾ ਜਾ ਕੇ।
ਨਹੀਂ, ਉਹ ਗੁਰਦੇ 'ਚ ਹੁੰਦੀ ਹੈ ਨਾ ਪੱਥਰੀ, ਹੋ ਜਾਂਦੀ ਹੈ, ਬੱਕਰੇ ਤੇ ਵੀ ਹੋ ਜਾਂਦੀ ਹੈ, ਇਨਸਾਨਾਂ ਤੇ ਵੀ ਹੋ ਜਾਂਦੀ ਭਾਜੀ, ਤੁਹਾਡੇ ਵੀ ਲੱਗਦੀ ਹੈ।
ਇਹਨਾਂ ਨੂੰ ਲੈ ਜਾ ਤੇ ਇਹਨੂੰ ਚੰਗੀ ਤਰ੍ਹਾਂ ਪਾਣੀ ਪਿਆਵੀਂ, ਫਿਰ ਪੱਥਰੀ ਕਹਿੰਦੇ ਨਿਕਲ ਜਾਂਦੀ ਬਾਹਰ।
ਚਲੋ ਭਾਜੀ, ਓਝਰੀ ਹੈਗੀ ਤੁਹਾਡੇ ਕੋਲ, ਓਝਰੀ?
ਹਾਂਜੀ।